ਫਿਰ ਪੰਜਾਬ 'ਚ ਹੀ ਲੈ ਆਉਣ ਭਾਈ ਸਾਹਿਬ ਨੂੰ।
ਬਿਲਕੁਲ ਜੀ।
ਨੰਬਰ 1। ਦੂਸਰਾ, ਭਾਈ ਸਾਹਿਬ ਨੂੰ ਇਹ ਬਦਨਾਮ ਕਰ ਰਹੇ, ਉਹਨਾਂ ਦੇ ਕਰੈਕਟਰ ਨੂੰ ਕਰੈਕਟਰਹੀਣ ਕਰ ਰਹੇ ਆ ਵੀ ਭਾਈ ਸਾਹਿਬ ਦੀ ਜਿੰਨੀ ਛਵੀ ਬਣ ਚੁੱਕੀ ਵੀ ਇਹ ਸਾਡੀਆਂ ਪੰਜਾਬ ਦੀਆਂ ਜੇਲ੍ਹਾਂ 'ਚ ਅਸੀਂ ਨਹੀਂ ਰੱਖਣਾ।
ਜੀ। ਜੀ।
ਜੇ ਉੱਥੇ ਮੰਨ ਲਓ ਨਸ਼ਾ ਅੰਦਰ ਜਾ ਰਿਹਾ, ਸਭ ਕੁ ਹੋ ਰਿਹਾ, ਤੇ ਫਿਰ ਉੱਥੇ ਰੱਖਣ ਦੀ ਕੀ ਲੋੜ ਆ?
ਜੀ।
ਦੂਸਰੀ ਵਾਰ NSA ਖਤਮ ਹੀ ਹੋ ਗਈ, ਤੀਸਰੀ ਵਾਰ ਫਿਰ NSA ਲੱਗ ਗਈ ਆ, ਪਰ ਸਾਨੂੰ ਅਜੇ ਤੱਕ ਇਹ ਨਹੀਂ ਹਾਈ ਕੋਰਟ ਦੇ ਸਕਿਆ ਵੀ ਇਹ ਸਹੀ ਲੱਗੀ ਕਿ ਗਲਤ ਲੱਗੀ।
ਜੀ। ਹੂੰ। ਜੀ।
ਇਹ ਸਾਡੀਆਂ ਸਰਕਾਰਾਂ ਤੇ ਸਾਡੇ ਮੀਡੀਆ ਨੂੰ ਤੇ ਇਹ ਚੀਜ਼ ਜਿਹੜੇ ਉਹਨਾਂ ਦੇ ਲਾ ਰਹੇ ਆ ਆਰੋਪ, ਇਹ ਚੀਜ਼ ਸੋਚਣੀ ਚਾਹੀਦੀ ਆ ਵੀ ਜੇ ਉਹ ਆਪਣੀਆਂ ਪੰਜਾਬ ਵਰਗੀਆਂ ਜੇਲ੍ਹਾਂ ਨਹੀਂ ਆ, ਨੰਬਰ 1, ਜੇ ਉਹ ਬੜੀ ਹਾਈ ਫਾਈ ਜੇਲ੍ਹਾਂ ਵਾ, ਜਿਹੜੀ ਡਿਬਰੂਗੜ੍ਹ ਜੇਲ੍ਹ, ਤੇ ਤਾਂ ਹੀ ਉੱਥੇ ਭਾਈ ਸਾਹਿਬ ਨੂੰ ਖੜਿਆ ਸੀ।
ਜੀ। ਜੀ।
ਇਹਨਾਂ ਨੂੰ ਖਾਸ ਕਰਕੇ ਤਰਨਤਾਰਨ ਦੀ ਇਲੈਕਸ਼ਨ ਤੇ 2027 ਦਾ ਡਰ ਸਤਾਉਣ ਡਿਆ ਵਾ ਵੀ ਜੇ ਭਾਈ ਸਾਹਿਬ ਨੂੰ ਮੰਨ ਲਓ ਇਹ ਟਾਈਮ ਤੇ ਪੂਰਾ ਪੰਜਾਬ ਕੀ ਵਰਲਡ ਨੇ ਮੰਨ ਲਿਆ ਵੀ ਜੇ ਪੰਜਾਬ ਦੀ ਕੋਈ ਵਾਗਡੋਰ ਸਾਂਭ ਸਕਦਾ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਕਰੋ।
ਜੀ।
ਇਹ ਅੱਜ ਤੋਂ ਨਹੀਂ, ਸਾਡੇ ਮਹਾਂਪੁਰਖ ਵੀ ਜਿੰਨਾ ਚਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਸੰਤ ਜਰਨੈਲ ਸਿੰਘ ਤੇ ਕੀ ਹੁੰਦਾ ਰਿਹਾ ਸੇਮ ਸਭ ਕੋ ਅੱਜ ਵੀ ਉਹ ਕੰਮ ਹੋ ਰਿਹਾ।
ਜੀ।
ਜਿਹੜਾ ਪੰਜਾਬ ਨਾਲ ਖੜਾ, ਪੰਜਾਬ ਦੀ ਗੱਲ ਕਰਦਾ, ਉਹਨੂੰ ਪਰਿਵਾਰਾਂ ਤੱਕ ਟਾਰਚਰ ਕੀਤਾ ਜਾਂਦਾ, ਉਹਨੂੰ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਆ। ਇਹ ਸਭ ਫਿਰ ਵੇਖੋ, ਇੱਥੋਂ ਤੱਕ ਮੈਂ ਤਾਂ ਅੱਜ ਬੜੀ ਖਬਰ ਸੁਣ ਕੇ ਹੈਰਾਨ ਹੋਇਆ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਂਦੇ ਸੀ ਵੀ ਜਦੋਂ ਖਾਲਸਾ ਵੀਰ ਚ ਵਿਚਰਦੇ ਉਦੋਂ ਨਸ਼ੇ ਕਰਦੇ ਸੀ।
ਜੀ।
ਉਹ ਇਹਨਾਂ ਕੋਲ ਹੁਣ ਕੋਈ ਉਹਦੇ ਉੱਤੇ ਤਾਂ ਕੋਈ ਜੁਰਮ ਤੇ ਸਾਬਤ ਨਹੀਂ ਕਰ ਰਹੇ, ਲੇਕਿਨ ਉਹਨਾਂ ਦੀ ਕਿਰਦਾਰ ਕੁਸ਼ੀ ਕਰੇ।
ਜੀ।
ਸਾਡੇ ਇਹਨਾਂ ਦਾ ਅੱਜ ਤੱਕ ਜਿਹਨਾਂ ਪੱਗਾਂ 'ਚ ਸਿਰ ਫਸਾਏ ਆ, ਉਹਨਾਂ ਦੇ ਵੀ ਇਹੋ ਕਰਤੂਤ ਰਹੀ ਆ ਵੀ ਜੇ ਉਹਨਾਂ ਨੇ ਕਿਸੇ ਤੇ ਜੁਰਮ ਨਹੀਂ ਕਰ ਸਕਦੇ, ਉਹਦੀ ਕਿਰਦਾਰ ਕੁਸ਼ੀ ਕਰੋ।
ਜੀ।
ਯਾਰ ਕੋਈ ਤੁਹਮਤ ਲਾਉਣੀ ਆ, ਕੋਈ ਚੰਗੀ ਲਾਓ, ਇਹ ਕਿਹੋ ਜਿਹੀਆਂ ਤੁਹਮਤ ਆ, ਕੋਈ ਬਣਦੀ ਗੱਲ ਏ?
ਜੀ।
ਤੁਸੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਚਰਦਿਆਂ ਵੇਖਿਆ ਇੱਥੇ ਨਸ਼ੇ ਵਾਲੇ ਬੰਦੇ ਦਾ ਤੁਸੀਂ ਪਤਾ।
ਜੀ। ਜੀ।
ਅਸੀਂ ਤੇ ਇੱਥੋਂ ਤੱਕ ਵੀ ਕਹਿ ਰਹੇ ਹਾਂ ਵੀ ਜੇ ਤੁਸੀਂ ਕਹਿੰਦੇ ਨਾ ਨਸ਼ਾ ਕਰਦਾ, ਫਿਰ ਤੁਹਾਨੂੰ ਡਰ ਕਾਹਦਾ?
ਜੀ।
ਫਿਰ ਉਹਨੂੰ ਡਰ ਕਾਹਦਾ? ਉਹਨੂੰ ਜੇਲ੍ਹ 'ਚ ਕਾਹਦਾ ਡੱਕਿਆ? ਉਹਨੂੰ ਰਿਹਾਅ ਕਰੋ। ਅਮਲੀ ਬੰਦੇ ਤੋਂ ਤੁਹਾਨੂੰ ਕਾਹਦਾ ਡਰ ਹੋਣਾ ਚਾਹੀਦਾ? ਗੱਲ ਕੀਤੀ ਜਿਨ੍ਹਾਂ ਸਭ ਤੋਂ ਪਹਿਲਾਂ ਪੱਗਾਂ 'ਚ ਸਿਰ ਫਸਾਏ, ਉਹਨਾਂ ਨੂੰ ਕਿਹਾ ਜਾਂਦਾ ਸਿੱਖ ਪ੍ਰਚਾਰਕ ਜਾਂ ਸਿੱਖ ਲੀਡਰ ਨਾ ਕਹੋ, ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਪਾਇਆ ਤੇ ਇੱਕ ਪੱਗ ਨੂੰ ਬਦਨਾਮ ਕਰਨ ਡਏ ਆ।
ਜੀ। ਜੀ।
ਅਸੀਂ ਤੇ ਇਹ ਕਹਿ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ 2.5 ਸਾਲ ਤੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਤੇ 2.5 ਸਾਲ ਤੋਂ ਜਿਹੜੀ ਪੰਜਾਬ ਦਾ ਮੈਦਾਨ, ਪੰਜਾਬ ਦੀ ਗਰਾਊਂਡ ਖਾਲੀ ਪਈ ਆ, ਇਹਨਾਂ ਨੂੰ ਸਿਰਫ ਹਾਏ ਹਾਏ ਅੰਮ੍ਰਿਤਪਾਲ ਆ ਗਿਆ, ਹਾਏ ਅੰਮ੍ਰਿਤਪਾਲ ਆ ਗਿਆ, ਹਾਏ ਅੰਮ੍ਰਿਤਪਾਲ ਨੇ 2027 'ਚ ਪਤਾ ਨਹੀਂ ਕੀ ਕਰ ਦੇਣਾ।
ਹਾਂਜੀ। ਜੀ।
ਇਹਨਾਂ ਨੂੰ ਇਹੋ ਹੀ ਡਰਾਈ ਜਾਂਦਾ ਵਾ ਅੰਮ੍ਰਿਤਪਾਲ।
ਜੀ।
ਇਹਨਾਂ ਰਾਤ ਨੂੰ ਮੇਰੇ ਹਿਸਾਬ ਨਾਲ ਤੇ ਜਦੋਂ ਤੱਕ 2 ਘੰਟੇ ਰਾਤ ਸੌਂਦੇ ਆ ਨਾ, ਉਦੋਂ ਵੀ ਬੁੜਕ ਬੁੜਕ ਕੇ ਉੱਠਦੇ ਆ ਵੀ ਅੰਮ੍ਰਿਤਪਾਲ ਆ ਗਿਆ, ਅੰਮ੍ਰਿਤਪਾਲ ਆ ਗਿਆ, ਬਸ ਆਹੋ ਗੱਲ ਇਹਨਾਂ ਨੂੰ ਦੀਂਹਦੀ ਆ।
ਜੀ।
ਸਿੱਖਾਂ ਦਾ ਕਤਲੇਆਮ ਕੀਤਾ ਗਿਆ ਇਹਨਾਂ ਦਿੱਲੀ ਦੇ ਵਿੱਚ, ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਜੀ।
ਤੇ ਇਹ ਮੈਂ ਤਾਂ ਕਰਨਲ ਬਾਠ ਦੇ ਪਰਿਵਾਰ ਨੂੰ ਆਂਹਦਾ, ਭਾਈ ਸਾਹਿਬ ਤੁਹਾਨੂੰ ਕਿੱਥੋਂ ਇਨਸਾਫ ਮਿਲਣਾ?
ਜੀ। ਜੀ।
ਇਹ ਤੇ ਇੱਕ ਝੂਠਾ ਲੰਗੜਾ ਕੀ ਕਾਨੂੰਨ। ਅਸੀਂ ਤੇ ਇਸ ਗੱਲੋਂ ਹੈਰਾਨ ਆ ਵੀ ਜਿਹੜਾ ਬੜਾ ਕਹਿੰਦੇ ਡੈਮੋਕ੍ਰੇਸੀ ਦਾ ਆਪਣਾ ਇੱਥੇ ਬੜਾ ਵੋਟ ਤੰਤਰ ਆ, ਲੋਕਤੰਤਰ ਆ, ਕਾਹਦਾ ਵੋਟ ਤੰਤਰ, ਕਾਹਦਾ ਲੋਕਤੰਤਰ ਆ?
ਜੀ।
ਇੱਥੇ ਹੀ ਕਰਨਲ ਬਾਠ ਦਾ ਵੀ ਇਹੋ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਵੀ ਤੁਸੀਂ CBI ਜਿੱਥੇ ਮਰਜ਼ੀ ਜਾਂਚ ਆਏ ਚੱਲ ਜਾਓ, ਤੁਹਾਡੇ ਸਿਰ ਦੇ ਉੱਤੇ ਜਿਨ੍ਹਾਂ ਨੇ ਕੁੱਟਿਆ ਉਹ ਫੇਰ ਲਿਆ ਕੇ ਬਹਾਉਣੇ ਆ। ਜਿਹੜਾ ਆਂਦਾ ਮੈਂ ਪੰਜਾਬ ਦਾ ਦਰਦੀ ਬੜਾ ਜਾ ਕੇ ਪਿੱਟਦਾ ਸੀ ਉਸੇ ਸੈਸ਼ਨ ਦੇ ਵਿੱਚ, ਅਸੀਂ ਨੇ ਉਹ bhagwant mann ਨਹੀਂ ਹੈਗਾ ਇਹ ਜਿਹੜਾ ਸੈਸ਼ਨ ਦੇ ਲੋਕ ਸਭਾ ਦੇ ਵਿੱਚ ਜਾ ਕੇ ਬੋਲਦਾ ਹੁੰਦਾ ਸੀ, ਅੱਜ ਉਹ bhagwant mann ਨਹੀਂ ਹੈਗਾ।
ਜੀ।
ਇਹ bhagwant mann ਦੀ ਰੂਹ ਬਦਲ ਗਈ ਆ, ਇਹਦੇ ਵਿੱਚ ਬੇਅੰਤ ਸੋਹ ਦੀ ਰੂਹ ਆ ਗਈ ਆ।
ਜੀ
ਠੀਕ ਹੈ। ਬਾਕੀ ਜਿਹੜਾ ਪ੍ਰਵਾਸੀਆਂ ਵਾਲਾ, ਜੇ ਇਹਨੇ ਇੰਨੀ ਸੁਹਿਰਦ ਹੋਵੇ ਨਾ ਗੌਰਮੈਂਟ ਜਾਂ ਸਰਕਾਰ, ਪੰਜਾਬ ਦੀ ਸਰਕਾਰ, ਤੇ ਆਹ ਲੈਂਡ ਪੂਲਿੰਗ ਦੇ ਜਿਹੜਾ ਚੱਲ ਰਿਹਾ ਵਾ, ਉਹ ਕਾਹਦੇ ਵਾਸਤੇ? ਪ੍ਰਵਾਸੀਆਂ ਵਾਸਤੇ ਹੀ ਆ, ਉਹ ਸਾਡੇ ਪੰਜਾਬ ਵਾਸਤੇ ਥੋੜ੍ਹਾ ਕੋਈ।
ਜੀ।
ਉਹ ਪ੍ਰਵਾਸੀਆਂ ਨੂੰ ਬਣਾ ਬਣਾ ਕੇ ਬੰਗਲੇ, ਵੱਡੇ ਵੱਡੇ ਫਲੈਟ ਬਣਾ ਕੇ ਦੇਣੇ, ਸਾਨੂੰ ਕੀ ਦੇਣਾ?
ਦੋਸਤੋ, ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਦਰਸ਼ਕਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਪੰਜਾਬ ਦੇ ਹਾਲਾਤ ਦਿਨੋ ਦਿਨ ਬੱਤਰ ਹੁੰਦੇ ਜਾ ਰਹੇ ਨੇ। ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੀ ਗੁੰਡਾਗਰਦੀ ਨੂੰ ਠੱਲ ਪਾਉਣ ਵਿੱਚ ਨਾਕਾਮ ਲੱਗ ਰਹੀ ਹੈਗੀ ਹੈ। ਸੋ ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਪਹਿਲਾਂ ਗੱਲਬਾਤ ਕਰਾਂਗੇ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ। ਦੂਜੀ ਗੱਲ ਕਰਾਂਗੇ MP ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ ਹੈ। ਤੀਜੀ ਗੱਲ ਕਰਾਂਗੇ ਪੰਜਾਬ 'ਚ ਵੱਧ ਰਹੀ ਕਤਲੋਗਾਰਤ ਦਾ ਅਸਲ ਹੱਲ ਕੀ। ਚੌਥਾ ਮਾਮਲਾ ਪੰਜਾਬ 'ਚ ਵੱਧ ਰਹੇ ਪ੍ਰਵਾਸੀ ਲੋਕ ਜੋ ਪਿੰਡਾਂ 'ਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਤੇ ਨਾਲ ਪ੍ਰਵਾਸੀ ਭਿਖਾਰੀਆਂ ਤੇ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ। ਸੋ ਵਿਚਾਰ ਚਰਚਾ ਕਰਨ ਵਾਸਤੇ ਮੇਰੇ ਨਾਲ ਜੁੜੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਪ੍ਰਗਟ ਸਿੰਘ ਮੀਆਂਵਿੰਡ। ਸੋ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਦਾ ਜੀ।
ਭਾਈ ਸਾਹਿਬ ਜੀ, ਸਵਾਲ ਪਹਿਲਾ ਹੈਗਾ ਹੈ ਕਿ MP ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਲੰਬੇ ਸਮੇਂ ਤੋਂ ਹੈਗੇ ਨੇ, ਜਿਨ੍ਹਾਂ ਤੇ NSA ਤੀਜੀ ਵਾਰ ਲੱਗੀ ਸੀਗੀ, ਸੋ ਉਹਨਾਂ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਰਿਹਾ ਹੈ, ਪਟੀਸ਼ਨ ਪਾਉਣ ਜਾ ਰਹੇ ਹੈਗੇ ਨੇ, ਉਸ ਮਾਮਲੇ ਤੇ ਤੁਹਾਡਾ ਕੀ ਵਿਚਾਰ ਹੈ ਜੀ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਅਸੀਂ ਇਹ ਦੱਸ ਦਈਏ ਵੀ ਅਸੀਂ ਜਿੱਦਾਂ ਕਹਿੰਦੇ ਸੀ ਨਾ ਵੀ ਸੰਵਿਧਾਨ ਨੂੰ ਨਹੀਂ ਮੰਨਦੇ, ਵੀ ਜੋ ਵੀ ਕਾਨੂੰਨ ਹੈ ਅਸੀਂ ਕਾਨੂੰਨ ਦੇ ਵਿੱਚ ਰਹਿ ਕੇ, ਕਿਉਂਕਿ ਵੇਖੋ ਇਹਨਾਂ ਦੇ ਕਾਨੂੰਨ ਦੇ ਵਿੱਚ ਰਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ MP ਬਣੇ ਹੋਏ ਆ।
ਜੀ ਹਾਂਜੀ ਜੀ।
ਤੇ ਹੁਣ ਇਹਨਾਂ ਦਾ ਫਰਜ਼ ਬਣਦਾ ਸੀ ਵੀ ਜਦੋਂ MP ਬਣ ਗਏ ਆ, ਜੋ ਵੇਖੀ NSA ਆ ਜਿਹੜੀ, ਇਹ ਕੋਈ ਇੱਕ ਜਾਂ ਇਹ ਜੁਰਮ ਕੋਈ ਕੁਝ ਨਹੀਂ ਹੁੰਦਾ, ਇੱਕ ਸਿਰਫ ਡਿਟੇਸ਼ਨ ਅੰਦਰ ਹੁੰਦੀ ਵੀ ਸਿਰਫ ਬੰਦੇ ਨੂੰ ਇਹ ਡਿਟੇਨ ਕਰਨਾ।
ਜੀ ਜੀ।
ਠੀਕ ਹੈ ਜੀ। ਤੇ ਅਸੀਂ ਆਨੇ ਹਾਂ ਵੀ ਚਲੋ ਠੀਕ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ MP ਬਣ ਗਏ ਤੇ ਉਹਨਾਂ ਨੂੰ ਰਿਹਾ ਕਰ ਦੇਣ, ਪਰ ਸਰਕਾਰਾਂ ਦੀ ਜੋ ਗਲਤ ਨੀਤੀ ਆ ਦੋਵਾਂ ਸਰਕਾਰਾਂ ਦੀ, ਉਹਨਾਂ ਨੂੰ ਦੇਖਦੇ ਹੋਏ ਹਾਈ ਕੋਰਟ 'ਚ ਵੀ ਕੇਸ ਚੱਲ ਰਿਹਾ, ਲੇਕਿਨ ਹਾਈ ਕੋਰਟ ਨੇ ਅਜੇ ਤੱਕ ਸਾਨੂੰ ਇਹ ਨਹੀਂ ਕਨਫਰਮ ਕਰ ਸਕੀ ਵੀ ਜਿਹੜੀ ਦੂਸਰੀ ਵਾਰ NSA ਲੱਗੀ ਨਾ, ਉਹ ਸਹੀ ਲੱਗੀ ਕਿ ਗਲਤ ਲੱਗੀ ਆ।
ਜੀ ਜੀ ਜੀ
ਦੂਸਰੀ ਵਾਰ NSA ਖਤਮ ਹੀ ਹੋ ਗਈ, ਤੀਸਰੀ ਵਾਰ ਫੇਰ NSA ਲੱਗ ਗਈ ਆ, ਪਰ ਸਾਨੂੰ ਅਜੇ ਤੱਕ ਇਹ ਨਹੀਂ ਹਾਈ ਕੋਰਟ ਦੇ ਸਕਿਆ ਵੀ ਇਹ ਸਹੀ ਲੱਗੀ ਕਿ ਗਲਤ ਲੱਗੀ।
ਹੂੰ ਜੀ।
ਤੇ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਹੁਣ ਆਪਣੀ ਪੂਰੀ ਡਾਕੂਮੈਂਟ ਕਾਰਵਾਈ ਤੇ ਖਾਰਾ ਸਾਹਿਬ, ਇਮਾਨ ਸਿੰਘ ਖਾਰਾ ਹੋਣੀ ਵਕੀਲ ਭਾਈ ਸਾਹਿਬ ਦੇ ਜੋ ਡਾਕੂਮੈਂਟ ਦੀ ਕਾਰਵਾਈ ਸਾਇੰਸ ਹੁਣ ਉਹਨੇ ਸਾਰੇ ਕਰਾ ਕੇ ਤੇ ਹੁਣ ਬਿਲਕੁਲ ਤਿਆਰੀ, ਅਸੀਂ ਕੁਝ ਦਿਨਾਂ ਦੇ ਵਿੱਚ ਆਪਣੇ ਸੁਪਰੀਮ ਕੋਰਟ ਦੇ ਵਿੱਚ ਆਪਣਾ ਕੇਸ ਲੈ ਕੇ ਪਹੁੰਚ ਰਹੇ ਹਾਂ।
ਜੀ ਜੀ।
ਜੀ।
ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ MP ਅੰਮ੍ਰਿਤਪਾਲ ਸਿੰਘ ਤੇ ਜੋ ਜੇਲ੍ਹ 'ਚ ਨਸ਼ੇ ਕਰਨ ਦੇ ਇਲਜ਼ਾਮ ਲਾਏ ਜਾ ਰਹੇ ਹੈਗੇ ਨੇ, ਸਾਰਾ ਸੋਸ਼ਲ ਮੀਡੀਆ ਭਰਿਆ ਪਿਆ ਖਬਰਾਂ ਦੇ ਨਾਲ, ਅਸਲ 'ਚ ਸੱਚ ਕੀ ਹੈ ਜਾਂ ਝੂਠ ਕੀ ਹੈ, ਇਸ ਦੇ ਪਿੱਛੇ ਦੀ ਸਾਜ਼ਿਸ਼ ਕੀ ਕੰਮ ਕਰ ਰਹੀ ਹੈ?
ਜੀ ਵੇਖੋ ਜੀ, ਅਸੀਂ ਤੇ ਮੈਂ ਅੱਗੇ ਵੀ ਇੱਕ ਦਿਨ ਪਹਿਲਾਂ ਇਹੋ ਬੇਨਤੀ ਕੀਤੀ ਸੀ, ਮੰਨ ਲਓ ਜੇ ਉੱਥੇ ਇੰਨੇ ਨਸ਼ੇ ਜਾ ਰਹੇ ਜੇਲ੍ਹਾਂ 'ਚ, ਇਹ ਸਾਡੀਆਂ ਸਰਕਾਰਾਂ ਤੇ ਸਾਡੇ ਮੀਡੀਆ ਨੂੰ ਤੇ ਇਹ ਚੀਜ਼ ਜਿਹੜੇ ਉਹਨਾਂ ਦੇ ਲਾ ਰਹੇ ਆ ਆਰੋਪ, ਇਹ ਚੀਜ਼ ਸੋਚਣੀ ਚਾਹੀਦੀ ਆ ਵੀ ਜੇ ਉਹ ਆਪਣੀਆਂ ਪੰਜਾਬ ਵਰਗੀਆਂ ਜੇਲ੍ਹਾਂ ਨਹੀਂ ਆ, ਨੰਬਰ 1, ਜੇ ਉਹ ਬੜੀ ਹਾਈ ਫਾਈ ਜੇਲ੍ਹਾਂ ਵਾ, ਜਿਹੜੀ ਡਿਬਰੂਗੜ੍ਹ ਜੇਲ੍ਹ, ਤੇ ਤਾਂ ਹੀ ਉੱਥੇ ਭਾਈ ਸਾਹਿਬ ਨੂੰ ਖੜਿਆ ਸੀ ਵੀ ਇਹ ਸਾਡੀਆਂ ਪੰਜਾਬ ਦੀਆਂ ਜੇਲ੍ਹਾਂ 'ਚ ਅਸੀਂ ਨਹੀਂ ਰੱਖਣਾ।
ਜੀ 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 ਜੀ
ਜੇ ਉੱਥੇ ਮੰਨ ਲਓ ਨਸ਼ਾ ਅੰਦਰ ਜਾ ਰਿਹਾ, ਸਭ ਕੁਝ ਹੋ ਰਿਹਾ, ਤੇ ਫਿਰ ਉੱਥੇ ਰੱਖਣ ਦੀ ਕੀ ਲੋੜ ਆ?
ਜੀ
ਫਿਰ ਪੰਜਾਬ 'ਚ ਹੀ ਲੈ ਆਉਣ ਭਾਈ ਸਾਹਿਬ ਨੂੰ।
ਬਿਲਕੁਲ ਜੀ।
ਨੰਬਰ 1। ਦੂਸਰਾ, ਭਾਈ ਸਾਹਿਬ ਨੂੰ ਇਹ ਬਦਨਾਮ ਕਰ ਰਹੇ, ਉਹਨਾਂ ਦੇ ਕਰੈਕਟਰ ਨੂੰ ਕਰੈਕਟਰਹੀਣ ਕਰ ਰਹੇ ਆ ਵੀ ਭਾਈ ਸਾਹਿਬ ਦੀ ਜਿੰਨੀ ਛਵੀ ਬਣ ਚੁੱਕੀ ਆ, ਇਹਨਾਂ ਨੂੰ ਖਾਸ ਕਰਕੇ ਤਰਨਤਾਰਨ ਦੀ ਇਲੈਕਸ਼ਨ ਤੇ 2027 ਦਾ ਡਰ ਸਤਾਉਣ ਡਿਆ ਵਾ ਵੀ ਜੇ ਭਾਈ ਸਾਹਿਬ ਨੂੰ ਮੰਨ ਲਓ ਇਸ ਟਾਈਮ ਤੇ ਪੂਰਾ ਪੰਜਾਬ ਕੀ ਵਰਲਡ ਨੇ ਮੰਨ ਲਿਆ ਵੀ ਜੇ ਪੰਜਾਬ ਦੀ ਕੋਈ ਵਾਗਡੋਰ ਸਾਂਭ ਸਕਦਾ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ।
ਜੀ ਜੀ
ਇਹਨਾਂ ਕੋਲ ਹੁਣ ਕੋਈ ਉਹਦੇ ਉੱਤੇ ਤਾਂ ਕੋਈ ਜੁਰਮ ਤੇ ਸਾਬਤ ਨਹੀਂ ਕਰ ਰਹੇ, ਲੇਕਿਨ ਉਹਨਾਂ ਦੀ ਕਿਰਦਾਰ ਕੁਸ਼ੀ ਕਰੇ।
ਜੀ
ਸਾਡੇ ਇਹਨਾਂ ਦਾ ਅੱਜ ਤੱਕ ਜਿਹਨਾਂ ਪੱਗਾਂ 'ਚ ਸਿਰ ਫਸਾਏ ਆ, ਉਹਨਾਂ ਦੇ ਵੀ ਇਹੋ ਕਰਤੂਤ ਰਹੀ ਆ ਵੀ ਜੇ ਉਹਨਾਂ ਨੇ ਕਿਸੇ ਤੇ ਜੁਰਮ ਨਹੀਂ ਕਰ ਸਕਦੇ, ਉਹਦੀ ਕਿਰਦਾਰ ਕੁਸ਼ੀ ਕਰੋ।
ਜੀ
ਇਹ ਅੱਜ ਤੋਂ ਨਹੀਂ, ਸਾਡੇ ਮਹਾਂਪੁਰਖ ਵੀ ਜਿੰਨਾ ਚਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਤੋਂ ਲੈ ਕੇ ਅੱਜ ਤੱਕ ਸੰਤ ਜਰਨੈਲ ਸਿੰਘ ਤੇ ਕੀ ਹੁੰਦਾ ਰਿਹਾ, ਸੇਮ ਸਭ ਕੋ ਅੱਜ ਵੀ ਉਹ ਕੰਮ ਹੋ ਰਿਹਾ।
ਜੀ
ਜਿਹੜਾ ਪੰਜਾਬ ਨਾਲ ਖੜਾ, ਪੰਜਾਬ ਦੀ ਗੱਲ ਕਰਦਾ, ਉਹਨੂੰ ਪਰਿਵਾਰਾਂ ਤੱਕ ਟਾਰਚਰ ਕੀਤਾ ਜਾਂਦਾ, ਉਹਨੂੰ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਆ। ਇਹ ਸਭ ਫਿਰ ਵੇਖੋ, ਇੱਥੋਂ ਤੱਕ ਮੈਂ ਤਾਂ ਅੱਜ ਬੜੀ ਖਬਰ ਸੁਣ ਕੇ ਹੈਰਾਨ ਹੋਇਆ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਆਂਦੇ ਸੀ ਵੀ ਜਦੋਂ ਖਾਲਸਾ ਵੀਰ ਚ ਵਿਚਰਦੇ ਉਦੋਂ ਨਸ਼ੇ ਕਰਦੇ ਸੀ।
ਜੀ
ਉਹ ਯਾਰ ਕੋਈ ਤੁਹਮਤ ਲਾਉਣੀ ਆ, ਕੋਈ ਚੰਗੀ ਲਾਓ, ਇਹ ਕਿਹੋ ਜਿਹੀਆਂ ਤੁਹਮਤਾਂ ਕੋਈ ਬਣਦੀ ਗੱਲ ਏ?
ਜੀ
ਤੁਸੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਚਰਦਿਆਂ ਵੇਖਿਆ ਇੱਥੇ ਨਸ਼ੇ ਵਾਲੇ ਬੰਦੇ ਦਾ ਤੁਹਾਨੂੰ ਪਤਾ।
ਜੀ ਜੀ
ਅਸੀਂ ਤਾਂ ਇੱਥੋਂ ਤੱਕ ਵੀ ਕਹਿ ਰਹੇ ਹਾਂ ਵੀ ਜੇ ਤੁਸੀਂ ਕਹਿੰਦੇ ਨਾ ਨਸ਼ਾ ਕਰਦਾ, ਫਿਰ ਤੁਹਾਨੂੰ ਡਰ ਕਾਹਦਾ?
ਜੀ।
ਫਿਰ ਉਹਨੂੰ ਡਰ ਕਾਹਦਾ? ਉਹਨੂੰ ਜੇਲ੍ਹ 'ਚ ਕਾਹਦਾ ਡੱਕਿਆ? ਉਹਨੂੰ ਰਿਹਾਅ ਕਰੋ। ਅਮਲੀ ਬੰਦੇ ਤੋਂ ਤੁਹਾਨੂੰ ਕਾਹਦਾ ਡਰ ਹੋਣਾ ਚਾਹੀਦਾ ਵਾ?
ਇੱਥੇ ਭਾਈ ਸਾਹਿਬ ਜੀ ਇੱਕ ਮੈਂ ਸਵਾਲ ਕਰਦਾ, ਜਿਹੜੇ ਰਾਜਨੀਤਿਕ ਲੀਡਰ ਲੋਕ ਹੈਗੇ ਨੇ ਉਹ ਤਾਂ ਇਲਜ਼ਾਮ ਕੋਈ ਨਾ ਕੋਈ ਬਣਾਉਣ, ਲੇਕਿਨ ਜਿਹੜੇ ਸਾਡੇ ਸਿੱਖ ਪ੍ਰਚਾਰਕ ਨੇ ਜਾਂ ਕਈ ਸਿੱਖ ਹੈਗੇ ਨੇ ਉਹ ਵੀ ਇਲਜ਼ਾਮ ਲਾਉਂਦੇ ਆ।
ਹਾਂਜੀ, ਮੈਂ ਤਾਂ ਤੁਹਾਨੂੰ ਪਹਿਲਾਂ ਗੱਲ ਕੀਤੀ, ਜਿਨ੍ਹਾਂ ਸਭ ਤੋਂ ਪਹਿਲਾਂ ਪੱਗਾਂ 'ਚ ਸਿਰ ਫਸਾਏ ਉਹਨਾਂ ਨੂੰ ਕਿਹਾ ਜਾਂਦਾ ਸਿੱਖ ਪ੍ਰਚਾਰਕ ਜਾਂ ਸਿੱਖ ਲੀਡਰ ਨਾ ਕਹੋ, ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਪਾਇਆ ਤੇ ਇੱਕ ਪੱਗ ਨੂੰ ਬਦਨਾਮ ਕਰਨ ਡਏ ਆ।
ਜੀ ਜੀ
ਅਸੀਂ ਤੇ ਇਹ ਕਹਿ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ 2.5 ਸਾਲ ਤੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਤੇ 2.5 ਸਾਲ ਤੋਂ ਜਿਹੜੀ ਪੰਜਾਬ ਦਾ ਮੈਦਾਨ, ਪੰਜਾਬ ਦੀ ਗਰਾਊਂਡ ਖਾਲੀ ਪਈ ਆ, ਕਿਸੇ ਦੀ ਹਿੰਮਤ ਪਈ ਆ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਕੰਮ ਕਰ ਸਕੇ?
ਹਾਂਜੀ ਜੀ
ਕੋਈ ਖਾਲਸਾ ਵੀ ਹੀਰੀ ਚਲਾ ਲੈਂਦੇ, ਕੋਈ ਨੌਜਵਾਨ ਜਿਹੜੇ ਪੁੱਤ ਨਸ਼ਿਆਂ ਨਾਲ ਮਾਰੇ ਉਹਨਾਂ ਨੂੰ ਬਚਾ ਲੈਂਦੇ।
ਜੀ
ਜੇ ਇਹਨਾਂ ਨੂੰ ਇੰਨਾ ਦਰਦ, ਭਾਈ ਸਾਹਿਬ ਇਹਨਾਂ ਨੂੰ ਕੋਈ ਦਰਦ ਨਹੀਂ ਆ, ਇਹਨਾਂ ਨੂੰ ਸਿਰਫ ਹਾਏ ਹਾਏ ਅੰਮ੍ਰਿਤਪਾਲ ਆ ਗਿਆ, ਹਾਏ ਅੰਮ੍ਰਿਤਪਾਲ ਆ ਗਿਆ, ਹਾਏ ਅੰਮ੍ਰਿਤਪਾਲ ਨੇ 2027 'ਚ ਪਤਾ ਨਹੀਂ ਕੀ ਕਰ ਦੇਣਾ, ਇਹਨਾਂ ਨੂੰ ਇਹੋ ਹੀ ਡਰਾਈ ਜਾਂਦਾ ਵਾ ਅੰਮ੍ਰਿਤਪਾਲ।
ਜੀ ਜੀ
ਇਹਨਾਂ ਰਾਤ ਨੂੰ ਮੇਰੇ ਹਿਸਾਬ ਨਾਲ ਤੇ ਜਦੋਂ ਤੱਕ 2 ਘੰਟੇ ਰਾਤ ਸੌਂਦੇ ਆ ਨਾ, ਉਦੋਂ ਵੀ ਬੁੜਕ ਬੁੜਕ ਕੇ ਉੱਠਦੇ ਆ ਵੀ ਅੰਮ੍ਰਿਤਪਾਲ ਆ ਗਿਆ, ਅੰਮ੍ਰਿਤਪਾਲ ਆ ਗਿਆ, ਬਸ ਆਹੋ ਗੱਲ ਇਹਨਾਂ ਨੂੰ ਦੀਦੀ ਆ
ਜੀ ਜੀ।
ਜੀ।
ਸੋ ਭਾਈ ਪ੍ਰਗਟ ਸਿੰਘ ਜੀ, ਅਗਲਾ ਸਵਾਲ ਕਰਦੇ ਹਾਂ ਵੀ ਪਿਛਲੇ ਸਮੇਂ ਦੇ ਵਿੱਚ ਕਰਨਲ ਬਾਠ ਕੇਸ ਦੇ ਵਿੱਚ ਜਿਹੜੇ SHO ਹੈਗੇ ਸੀਗੇ, ਜਿਹੜੇ ਸ਼ਾਮਲ ਸੀ, ਜਿਨ੍ਹਾਂ ਨੇ ਕੁੱਟਮਾਰ ਦੇ ਦੋਸ਼ ਨਾਲ ਤੇ ਉਹਨਾਂ ਨੇ ਕੁੱਟਿਆ ਸੀਗਾ ਸੋ ਆਪਣੇ ਆਪਣੇ ਥਾਣੇ 'ਚ ਉਹ ਜਿਹੜੇ 4 SHO ਸੀਗੇ ਹਾਜ਼ਰ ਹੋਏ ਨੇ।
ਜੀ। ਜੀ।
ਦੂਜੇ ਪਾਸੇ ਆਪਾਂ ਗੱਲ ਕਰੀਏ CBI ਦੇ ਮਾਮਲੇ ਦੀ ਜਾਂਚ ਜਿਹੜੀ CBI ਦੇ ਕੋਲ ਪਹੁੰਚੀ ਹੈ ਇਸੇ ਮਾਮਲੇ ਦੀ, ਸੋ ਉਸ ਤੋਂ ਬਾਅਦ 'ਚ ਹਾਜ਼ਰ ਹੋਏ ਨੇ।
ਜੀ। ਜੀ
ਤੁਹਾਨੂੰ ਕੀ ਲੱਗਦਾ ਇਸ ਜਿਹੜਾ ਪਰਿਵਾਰ ਹੈਗਾ ਉਹਨਾਂ ਨੂੰ ਕੋਈ ਇਨਸਾਫ ਦੀ ਉਮੀਦ ਲੱਗਦੀ ਹੈ, ਮਿਲੇਗਾ ਇਨਸਾਫ?
ਜੀ। ਵੇਖੋ ਜੀ, ਇੱਥੇ ਤੇ 1984 ਦੇ ਵਿੱਚ ਜਿਹੜਾ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਹੈ ਨਾ ਦਿੱਲੀ ਦੇ ਵਿੱਚ, ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਜੀ,
ਤੇ ਇਹ ਮੈਂ ਤਾਂ ਕਰਨਲ ਬਾਠ ਦੇ ਪਰਿਵਾਰ ਨੂੰ ਆਂਦਾ, ਭਾਈ ਸਾਹਿਬ ਤੁਹਾਨੂੰ ਕਿੱਥੋਂ ਇਨਸਾਫ ਮਿਲਣਾ?
ਜੀ ਜੀ।
ਇਹ ਤੇ ਇੱਕ ਝੂਠਾ ਲੰਗੜਾ ਕੀ ਕਾਨੂੰਨ। ਅਸੀਂ ਤੇ ਇਸ ਗੱਲੋਂ ਹੈਰਾਨ ਆ ਵੀ ਜਿਹੜਾ ਬੜਾ ਕਹਿੰਦੇ ਡੈਮੋਕ੍ਰੇਸੀ ਦਾ ਆਪਣਾ ਇੱਥੇ ਬੜਾ ਵੋਟ ਤੰਤਰ ਆ, ਲੋਕਤੰਤਰ ਆ, ਕਾਹਦਾ ਵੋਟ ਤੰਤਰ, ਕਾਹਦਾ ਲੋਕਤੰਤਰ ਹੈ?
ਜੀ।
ਤੁਸੀਂ ਆਪ ਵੇਖੋ ਨਾ ਵੀ ਹੁਣ ਇਹ ਕੀ ਹਾਲ ਕੀਤੇ ਜਾ ਰਹੇ ਆ। ਜੇ ਉਹ ਕਰਨਲ ਇੱਕ ਬੜਾ ਵੱਡਾ ਅਫਸਰ ਹੁੰਦਾ ਫੌਜ ਦਾ ਕਰਨਲ, ਇੱਕ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਨਾਰਮਲ ਬੰਦੇ ਦਾ ਭਾਈ ਸਾਹਿਬ ਇੱਥੇ ਪੰਜਾਬ।
ਤੁਹਾਨੂੰ ਕੀ ਲੱਗਦਾ ਜਿਹੜੇ ਇਹਨਾਂ ਨੂੰ ਸਸਪੈਂਡ ਵੀ ਨਹੀਂ ਕੀਤਾ ਗਿਆ, ਹਾਜ਼ਰ ਵੀ ਨਹੀਂ ਹੋਏ ਡਿਊਟੀ ਤੇ?
ਇਹ ਵੇਖੋ ਜੀ, ਸਾਨੂੰ ਚਿਰਾਇਆ ਜਿੱਦਾਂ ਨਾ ਇੱਕ ਹੁੰਦਾ ਨਾ, ਮੰਨ ਲਓ ਸਾਡੇ ਸਿੱਖਾਂ ਭਰਾਵਾਂ ਨੂੰ ਸਾਨੂੰ ਮਹਿਸੂਸ ਕਰਾਇਆ ਜਾ ਰਿਹਾ ਵੀ ਤੁਸੀਂ ਜੋ ਮਰਜ਼ੀ ਕਰ ਲਓ।
ਜੀ।
ਇਹਨਾਂ ਪਹਿਲਾਂ ਵੀ ਕਰਾਇਆ। ਵੇਖੋ ਅੱਜ ਤੱਕ ਜਿਹੜਾ ਵੀ MP ਬਣਿਆ ਉਹਨੂੰ ਰਿਹਾ ਕੀਤਾ, ਵੋਟਾਂ ਜਿੱਤ ਜਾਂਦਾ ਉਹਨੂੰ ਰਿਹਾ ਕਰਦੇ ਆ ਨਾ।
ਹਾਂਜੀ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ MP ਬਣਨ ਦੇ ਬਾਵਜੂਦ ਕਿਉਂ ਨਹੀਂ ਰਿਹਾ ਕੀਤਾ?
ਜੀ
ਉਹ ਇੱਕ ਸਿੱਖ ਹੀ, ਤਾਂ ਕਰਕੇ ਪਹਿਲਾਂ ਜਿੰਨੇ ਸਿੱਖ ਸਿਮਰਨਜੀਤ ਮਾਨ ਸਿੰਘ ਹੋਣੇ ਵੀ ਜਿੱਤੇ ਉਹਨਾਂ ਨੂੰ ਰਿਹਾ ਕੀਤਾ, ਪਰ ਅੱਜ ਫਰਜ਼ ਬਣਦਾ ਜਿਤਾਉਣ ਦਾ।
ਜੀ
ਪਰ ਅੱਜ ਇਹਨਾਂ ਨੇ ਸਾਨੂੰ ਅਹਿਸਾਸ ਕਰਾਇਆ ਵੀ ਤੁਸੀਂ ਜੋ ਮਰਜ਼ੀ ਕਰ ਲਓ, ਜਿੱਡੀਆਂ ਮਰਜ਼ੀ ਵੋਟਾਂ ਪਵਾ ਕੇ ਭਾਈ ਸਾਹਿਬ ਨੂੰ ਜਿਤਾ ਲਓ, ਅਸੀਂ ਨਹੀਂ ਜੋ ਰਿਹਾ ਕਰਦੇ।
ਜੀ।
ਇੱਥੇ ਹੀ ਕਰਨਲ ਬਾਠ ਦਾ ਵੀ ਇਹੋ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਵੀ ਤੁਸੀਂ CBI ਜਿੱਥੇ ਮਰਜ਼ੀ ਜਾਂਚ ਆਏ ਚੱਲ ਜਾਓ, ਤੁਹਾਡੇ ਸਿਰ ਦੇ ਉੱਤੇ ਜਿਨ੍ਹਾਂ ਨੇ ਕੁੱਟਿਆ ਉਹ ਫੇਰ ਲਿਆ ਕੇ ਬਹਾਉਣੇ ਆ।
ਜੀ।
ਇਹ ਸਾਡੇ ਨਾਲ ਧੱਕਾ ਹੋ ਰਿਹਾ ਸੀ ਤੇ ਪਹਿਲਾਂ ਵੀ ਇਹ ਗੱਲ ਕਹਿੰਦੇ, ਥਾਂ ਥਾਂ ਗੱਲ ਕੀਤੀ ਜਾ ਰਹੀ ਹੈ ਵੀ ਸਾਡੇ ਨਾਲ ਪੰਜਾਬ ਨਾਲ ਹਰ ਇੱਕ ਥਾਂ ਧੱਕਾ ਸਿੱਖਾਂ ਨਾਲ ਹੋ ਰਿਹਾ।
ਜੀ।
ਜੀ।
ਭਾਈ ਪ੍ਰਗਟ ਸਿੰਘ ਜੀ, ਅਗਲਾ ਸਵਾਲ ਕਰਦੇ ਆ ਵੀ ਬੱਚਾ ਅਗਵਾ ਕੇਸ 'ਚ ਜਸਪ੍ਰੀਤ ਸਿੰਘ ਦਾ ਕਤਲ ਹੋਇਆ ਸੀਗਾ।
ਜੀ।
ਦੂਜੀ ਗੱਲ ਕਰੀਏ ਅਬੋਹਰ ਦੇ ਜਿਹੜੇ ਕਾਰੋਬਾਰੀ ਸੀਗੇ ਸੰਜੇ ਵਰਮਾ, ਉਹਨਾਂ ਦੇ ਦੋਸ਼ਾਂ ਦੇ ਵਿੱਚ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ ਸੀ।
ਜੀ।
ਕਹਿੰਦੇ ਵੀ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਦੇ ਐਨਕਾਊਂਟਰ ਹੋ ਗਿਆ।
ਜੀ।
ਲੇਕਿਨ ਇਹ ਜਿਹੜੀ ਪੰਜਾਬ ਨੂੰ ਕੀ ਅਹਿਸਾਸ ਕਰਵਾਇਆ ਜਾ ਰਿਹਾ, ਇਸ ਤੇ ਕੀ ਕਹੋਗੇ?
ਵੇਖੋ ਜੀ, ਮੈਂ ਤੇ ਬਾਰ-ਬਾਰ ਇਹ ਗੱਲ ਕਹਿ ਰਿਹਾ, ਸਾਡੇ ਪੰਜਾਬ ਦੇ ਜਿਹੜੇ ਬੜੇ ਆਂਦੇ ਸੀ, ਜਿਹੜਾ ਆਂਦਾ ਮੈਂ ਪੰਜਾਬ ਦਾ ਦਰਦੀ ਬੜਾ ਜਾ ਕੇ ਪਿੱਟਦਾ ਸੀ ਉਸੇ ਸੈਸ਼ਨ ਦੇ ਵਿੱਚ, ਅਸੀਂ ਆਂਦੇ ਉਹ bhagwant mann ਨਹੀਂ ਹੈਗਾ ਇਹ ਜਿਹੜਾ ਸੈਸ਼ਨ ਦੇ ਲੋਕ ਸਭਾ ਦੇ ਵਿੱਚ ਜਾ ਕੇ ਬੋਲਦਾ ਹੁੰਦਾ ਸੀ, ਅੱਜ ਉਹ bhagwant mann ਨਹੀਂ ਹੈਗਾ ਇਹ।
ਜੀ। ਜੀ। ਜੀ
bhagwant mann ਦੀ ਰੂਹ ਬਦਲ ਗਈ ਆ, ਇਹਦੇ ਵਿੱਚ ਬੇਅੰਤ ਸੋਹ ਦੀ ਰੂਹ ਆ ਗਈ ਆ, ਜਿਹਨੇ ਪੰਜਾਬ ਦਾ ਘਾਣ ਕੀਤਾ ਸੀ।
ਜੀ।
ਅੱਜ ਵੀ ਅਸੀਂ ਹੁਣ ਉਹ ਗੱਲ ਕਰ ਰਹੇ ਹਾਂ ਨਾ ਵੀ ਇਹਨੇ ਤੇ ਲਿਖ ਕੇ ਦਿੱਤਾ ਸੀ ਮੁੱਖ ਮੰਤਰੀ ਸਾਡੇ ਪੰਜਾਬ ਨੇ ਭਈ ਅੰਮ੍ਰਿਤਪਾਲ ਸਿੰਘ ਤੋਂ ਮੈਨੂੰ ਖਤਰਾ ਵਾ ਵੀ ਜੇ ਪੰਜਾਬ ਆ ਜਾਂਦਾ ਪੰਜਾਬ ਦੇ ਹਾਲਾਤ ਵਿਗੜ ਜਾਣਗੇ।
ਜੀ
ਤੇ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ, ਅੱਜ ਤੇ ਅੰਮ੍ਰਿਤਪਾਲ ਜੇਲ੍ਹ 'ਚ ਅੰਦਰ ਬੰਦ ਆ, ਅੱਜ ਪੰਜਾਬ ਦੇ ਕੀ ਹਾਲਾਤ ਆ? ਤੁਸੀਂ ਖੁਦ ਬੋਲ ਕੇ ਦੱਸ ਰਹੇ ਹੋ ਵੀ ਅਬੋਹਰ ਵਾਲੇ ਕੇਸ 'ਚ ਕੀ ਹੋਇਆ।
ਜੀ ਜੀ
ਫਿਰ ਆ ਜਿਹੜਾ ਮੁੰਡਾ ਆਪਣਾ ਨਵਪ੍ਰੀਤ, ਜਿਹਦੀ ਇਹਨਾਂ ਸੀਆਈਏ ਸਟਾਫ ਨੇ ਕੁੱਟ-ਕੁੱਟ ਕੇ ਮਾਰਤਾ, ਉਹਦਾ ਵੇਖੋ ਕੀ ਕੋਈ ਇਨਸਾਫ ਮਿਲਿਆ? ਕਰਨਲ ਬਾਠ ਦਾ ਕੋਈ ਮਿਲਿਆ? ਫਿਰ ਉਲਟਾ ਕੀ ਹੋਇਆ ਵਾ? ਜਿਹੜੇ ਆਪਣੇ ਅਬੋਹਰ ਵਾਲੇ ਵਪਾਰੀ ਦਾ ਆਪਣੇ ਬੜਾ ਤਕੜਾ ਉਹਨਾਂ ਦਾ ਇੱਕ ਕਾਰੋਬਾਰ
ਜੀ।
ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਿਆ, ਉਲਟਾ ਕੀ ਨਜਾਇਜ਼ ਜਿਹੜੇ ਮੁੰਡੇ ਸੀ ਉਹਨਾਂ ਨੂੰ ਚੁੱਕ ਕੇ ਮਾਰਤੇ। ਇਹ ਦੱਸੋ ਕਿੱਥੋਂ ਦਾ ਕਾਨੂੰਨ ਹੈ, ਕੀ ਹੈ?
ਜੀ।
ਅਸੀਂ ਤੇ ਕਹਿੰਦੇ ਵੀ ਕੀ ਕੀਤਾ ਕੀ ਜਾ ਰਿਹਾ, ਕੀ ਬਣ ਰਿਹਾ ਆਪਣੇ ਪੰਜਾਬ ਦੇ ਨਾਲ, ਕੀ ਹਾਲਾਤ ਬਣਾਤੇ ਸਰਕਾਰਾਂ ਨੇ।
ਜੀ। ਜੀ।
ਜੀ।
ਸੋ ਭਾਈ ਸਾਹਿਬ, ਅਗਲਾ ਸਵਾਲ ਹੈਗਾ ਵੀ ਹੁਸ਼ਿਆਰਪੁਰ 'ਚ ਰਾਜਧਾਨੀ ਬੱਸ ਭਰੀ 'ਚ ਕੁਝ ਬਦਮਾਸ਼ਾਂ ਲੋਕਾਂ ਵੱਲੋਂ ਤੇਜ਼ ਹਥਿਆਰ ਫੜ ਕੇ ਬੱਸ ਡਰਾਈਵਰ ਦੀ ਕੁੱਟਮਾਰ ਕੀਤੀ ਗਈ ਹੈ। ਕੀ ਇਹ ਪੰਜਾਬ 'ਚ ਕੋਈ ਕਾਨੂੰਨ ਵਿਵਸਥਾ ਨਹੀਂ ਹੈਗੀ?
ਜੀ।
ਤੁਸੀਂ ਕੀ ਕਹੋਗੇ?
ਅਸੀਂ ਕਹਿ ਰਹੇ ਹਾਂ, ਵੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਦੇ ਤੇ ਇਹਨਾਂ ਨੇ ਲਾਤੀ ਮਿੰਟੋ ਮਿੰਟੀ NSA ਵੀ ਉਹਨੇ ਅਜਨਾਲੇ ਥਾਣੇ ਤੇ ਕਰਤਾ ਇੱਕ ਹਮਲਾ।
ਹਾਂਜੀ।
ਤੇ ਇਹ ਜਿਹੜੇ ਲੋਕ ਕਰ ਰਹੇ, ਕੀ ਉਹਨਾਂ ਤੇ NSA ਨਹੀਂ ਬਣਦੀ?
ਜੀ। ਜੀ।
ਕੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ? ਕਿਉਂ ਨਹੀਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾ ਰਹੀ?
ਜੀ।
ਇਹ ਵੇਖੋ ਨਾ, ਇਹ ਪਤਾ ਗੱਲ ਕੀ ਹੁੰਦਾ, ਅਸੀਂ ਇਹ ਕਹਿੰਦੇ ਹਾਂ ਵੀ ਸਾਰਿਆਂ ਵਾਸਤੇ ਕਾਨੂੰਨ ਬਰਾਬਰ ਹੋਵੇ।
ਜੀ।
ਭਾਈ ਅੰਮ੍ਰਿਤਪਾਲ ਸਿੰਘ ਦਾ ਉਹ ਪੂਰਾ ਕੇਸ ਕੱਢ ਕੇ ਵੇਖ ਲਈ, ਉਹਦੇ ਨਾਲ ਵਾਲੇ ਕੇਸ 'ਚ ਕੁਝ ਨਹੀਂ ਹੈਗਾ।
ਹਾਂਜੀ।
ਕਿਉਂਕਿ ਉਹਨਾਂ 8 ਦਿਨ ਪਹਿਲਾਂ ਇੱਕ ਬੜੀ ਆਪਣਾ ਪ੍ਰੈਸ ਕਾਨਫਰੰਸ ਕਰਕੇ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਵੀ ਧਰਨਾ ਮੁਜ਼ਾਹਰਾ ਕਰਨ ਆਉਣਾ ਇੱਥੇ, ਜਿਹੜਾ ਸਾਡੇ ਇੱਕ ਸਾਥੀ ਦੇ ਉੱਤੇ ਤੁਸੀਂ ਨਜਾਇਜ਼ ਪਰਚਾ ਪਾਇਆ, ਅਸੀਂ ਉਹ ਚੱਕਰ ਚਾਹੁੰਦੇ।
ਜੀ। ਹਾਂਜੀ।
ਉਹਦੇ ਤੁਸੀਂ ਵੇਖੋ, ਕਿਸਾਨ ਯੂਨੀਅਨ ਤਾਂ ਥਾਣੇ ਅੱਗੇ ਜਾ ਕੇ ਧਰਨੇ ਮੁਜ਼ਾਹਰੇ ਨਹੀਂ ਕਰਦੀਆਂ।
ਹੂੰ।
ਤੇ ਜੇ ਮੰਨ ਲਓ ਇਹ ਉਹ ਚੀਜ਼ ਨੂੰ ਹਊਆ ਬਣਾਇਆ ਜਾਣਾ ਤੇ ਫਿਰ ਇਹ ਬਹੁਤ ਗਲਤ ਗੱਲ ਹੈ ਪ੍ਰਸ਼ਾਸਨ ਵਾਸਤੇ ਵੀ ਤੇ ਪੁਲਿਸ ਵਾਸਤੇ ਵੀ।
ਜੀ।
ਜੀ।
ਸੋ ਭਾਈ ਸਾਹਿਬ, ਅਗਲਾ ਸਵਾਲ ਕਰਦੇ ਹਾਂ। ਪੰਜਾਬ ਦਾ ਜਿਹੜੇ ਪ੍ਰਵਾਸੀ ਲੋਕਾਂ ਦਾ ਜਮਾਵੜਾ ਦਿਨੋਂ ਦਿਨ ਲੱਖਾਂ 'ਚ ਹੋਣਾ, ਪ੍ਰਵਾਸੀ ਭਿਖਾਰੀਆਂ ਵੱਲੋਂ ਬੱਚੇ ਚੁੱਕ ਕਾਂਡ ਤੇ ਜੋ ਪੰਜਾਬ ਸਰਕਾਰ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ, ਉਸ ਤੇ ਤੁਹਾਡਾ ਕੀ ਵਿਚਾਰ ਹੈ?
ਜੀ। ਵੇਖੋ ਜੀ, ਅਸੀਂ ਕਹਿੰਦੇ ਹਾਂ ਵੀ ਇਹ ਕਾਰਵਾਈ ਹੋਣੀ ਚਾਹੀਦੀ, ਪਰ ਕਿਸੇ ਨਾਲ ਧੱਕਾ ਨਜਾਇਜ਼ ਨਹੀਂ ਹੋਣੀ ਚਾਹੀਦੀ।
ਜੀ।
ਠੀਕ ਹੈ ਨਾ? ਵੇਖੋ, ਕਈ ਵਾਰ ਹੁਣ ਕੀ ਹੁੰਦਾ, ਉਹ ਆੜ ਲੈ ਕੇ ਨਾ ਕਿ ਕਾਨੂੰਨ ਦੀ ਜਾਂ ਆਪਾਂ ਪ੍ਰਸ਼ਾਸਨ ਦੀ ਕਿਸੇ ਨਜਾਇਜ਼ ਗਰੀਬ ਨਾਲ ਧੱਕਾ ਨਾ ਹੋ ਜੇ।
ਜੀ।
ਠੀਕ ਹੈ। ਬਾਕੀ ਜਿਹੜਾ ਪ੍ਰਵਾਸੀਆਂ ਵਾਲਾ, ਜੇ ਇਹਨੇ ਇੰਨੀ ਸੁਹਿਰਦ ਹੋਵੇ ਨਾ ਗੌਰਮੈਂਟ ਜਾਂ ਸਰਕਾਰ, ਪੰਜਾਬ ਦੀ ਸਰਕਾਰ, ਤੇ ਆਹ ਲੈਂਡ ਪੂਲਿੰਗ ਦੇ ਜਿਹੜਾ ਚੱਲ ਰਿਹਾ ਵਾ, ਉਹ ਕਾਹਦੇ ਵਾਸਤੇ? ਪ੍ਰਵਾਸੀਆਂ ਵਾਸਤੇ ਹੀ ਆ, ਉਹ ਸਾਡੇ ਪੰਜਾਬ ਵਾਸਤੇ ਥੋੜ੍ਹਾ ਕੋਈ।
ਜੀ।
ਉਹ ਪ੍ਰਵਾਸੀਆਂ ਨੂੰ ਬਣਾ ਬਣਾ ਕੇ ਬੰਗਲੇ, ਵੱਡੇ ਵੱਡੇ ਫਲੈਟ ਬਣਾ ਕੇ ਦੇਣੇ, ਸਾਨੂੰ ਕੀ ਦੇਣਾ? ਸਾਡੀ ਤਾਂ ਮੰਨ ਲਓ ਕਰੋੜ ਰੁਪਈਏ ਦੀ ਜ਼ਮੀਨ ਲੈ ਕੇ ਤੇ ਸਾਨੂੰ ਉਹਦੇ ਵਿੱਚ ਦੇ।
ਜੀ।
ਤੁਸੀਂ ਮੈਨੂੰ ਦੱਸੋ, ਤੁਹਾਡੀ ਭਾਜੀ ਕਰੋੜ ਰੁਪਈਏ ਦੀ ਜ਼ਮੀਨ ਹੋਵੇ ਤੇ ਮੈਂ ਤੁਹਾਨੂੰ ਕਹਾਂ ਵੀ ਸਾਲ ਦਾ ਲੱਖ ਰੁਪਈਆ ਠੇਕਾ ਲੈ ਲਓ, ਲੈ ਲਓਗੇ?
ਹਾਂਜੀ। ਬਿਲਕੁਲ ਨਹੀਂ।
ਤੇ ਇਹ ਇਹੋ ਗੱਲ ਹੁਣ bhagwant mann ਸਾਨੂੰ ਕਹਿ ਰਿਹਾ ਵੀ ਤੁਹਾਡੀ ਕਰੋੜ ਰੁਪਈਏ ਜ਼ਮੀਨ ਆ, ਮੈਂ ਤੁਹਾਨੂੰ ਲੱਖ ਰੁਪਈਆ ਠੇਕਾ ਦਊਂਗਾ।
ਹੂੰ।
ਇਹ ਬੜੀ ਗੱਲ ਸੋਭਦੀ ਹੈ ਜੀ।
ਜੀ।
ਇਹ ਆਪ ਵੀ ਇਹਦਾ ਹੁਣ ਆਪਣਾ ਕੇਜਰੀਵਾਲ ਬੜਾ ਗੁਜਰਾਤ ਦੇ ਵਿੱਚ ਜਾ ਕੇ ਬੜੀਆਂ ਟਿੰਗਣਾ ਮਾਰ ਰਿਹਾ ਸੀ ਵੀ bhagwant mann ਕਿਸਾਨ ਦਾ ਬੇਟਾ ਵਾ, ਤੇ ਕਿਸਾਨ ਦੇ ਬੇਟੇ ਨੂੰ ਇਹ ਨਹੀਂ ਪਤਾ ਵੀ ਕਿਸਾਨ ਦੀ ਜ਼ਮੀਨ ਦੀ ਕੀਮਤ ਕੀ ਆ ਤੇ ਠੇਕਾ ਕੀ ਬਣਦਾ ਵਾ।
ਜੀ।
ਭਾਈ ਲੱਖ ਲੱਖ ਰੁਪਈਆ ਠੇਕਾ, 80-80 ਹਜ਼ਾਰ ਰੁਪਈਆ ਤੇ ਠੇਕਾ ਸਾਡੇ ਜਿਹੜੀਆਂ 20 ਲੱਖ ਰੁਪਈਆ ਜਿਹਦਾ ਜ਼ਮੀਨ ਦਾ ਰੇਟ ਉਹ ਤਾਂ ਮਿਲਣ ਡਿਆ ਵਾ।
ਜੀ।
ਇਹ ਤੇ ਵੇਖੋ, ਸਾਡੇ ਪੰਜਾਬ ਨਾਲ ਹਰ ਇੱਕ ਥਾਂ ਧੱਕਾ ਹੋ ਰਿਹਾ ਜੀ।
ਜੀ।
ਖਾਸ ਕਰਕੇ ਆ ਜੀ ਹੁਣ ਵਾਲੀ ਸਰਕਾਰ ਆਈ, ਇਹਨੇ ਤੇ ਬਿਲਕੁਲ ਹੀ ਇੱਕ ਪਾਸਾ ਹੀ ਕਰਤਾ।
ਜੀ।
ਜੀ।
ਸੋ ਭਾਈ ਸਾਹਿਬ, ਅਗਲਾ ਸਵਾਲ ਹੈਗਾ ਵੀ ਤਰਨਤਾਰਨ ਜਿਮਨੀ ਚੋਣ ਲਈ ਅਕਾਲੀ ਦਲ ਵਾਰਸ ਪੰਜਾਬ ਦਾ ਕੀ ਸਟੈਂਡ ਹੈਗਾ ਜਾਂ ਕੀ ਰਣਨੀਤੀ ਅਖਤਿਆਰ ਕੀਤੀ ਜਾ ਰਹੀ ਹੈ?
ਵੇਖੋ ਜੀ, ਸਾਡਾ ਪਹਿਲਾਂ ਵਾਲਾ ਉਹ ਸਟੈਂਡ ਹੈ, ਅਜੇ ਤੱਕ ਅਸੀਂ ਬੀਬੀ ਖਾਲੜਾ ਨੂੰ ਹੀ ਕੈਂਡੀਡੇਟ ਦੇ ਤੌਰ ਤੇ ਦੇਖ ਰਹੇ ਹਾਂ, ਕਿਉਂਕਿ ਬੀਬੀ ਖਾਲੜਾ ਨੇ ਕਿਹਾ ਵੀ ਮੈਂ ਜੇ ਟਾਈਮ ਦੋ ਮੈਂ ਵਿਚਾਰੂੰਗੀ।
ਜੀ।
ਠੀਕ ਹੈ ਜੀ, ਤੇ ਉਹ ਕਰਕੇ ਅਸੀਂ ਅਜੇ ਬੀਬੀ ਖਾਲੜਾ ਆਈ, ਕਿਉਂਕਿ ਸਾਡੇ ਪਾਰਟੀ ਦੇ ਨੁਮਾਇੰਦੇ ਆ ਉਹ।
ਜੀ। ਜੀ।
ਸਾਡੇ ਪਾਰਟੀ ਨੇ ਵਿਚਰਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਇਲੈਕਸ਼ਨ ਦੇ ਦੌਰਾਨ ਬਹੁਤ ਮਿਹਨਤ ਕੀਤੀ ਉਹਨਾਂ ਨੇ।
ਜੀ।
ਉਹਨਾਂ ਨੇ ਰਾਤ ਦਿਨ ਪ੍ਰਚਾਰ ਕਰਕੇ ਘਰਾਂ ਘਰਾਂ, ਪਿੰਡ ਪਿੰਡ, ਘਰ ਘਰ ਤੱਕ ਗਏ ਆ। ਤੇ ਅਜੇ ਸਾਡੇ ਵੱਲੋਂ ਬੀਬੀ ਖਾਲੜਾ ਦਾ ਹੀ ਆ ਵੀ ਉਹ ਹੀ ਚੋਣ ਲੜਨਗੇ।
ਜੀ।
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਜੇ ਟਾਈਮ ਪਿਆ ਵਾ, ਵੇਖੋ ਜੇ ਕੋਈ ਰਣਨੀਤੀ ਚੇਂਜ ਹੁੰਦੀ ਤੇ ਉਹ ਤੁਹਾਨੂੰ ਦੱਸ ਦਿੱਤੀ ਜਾਊਗੀ।
ਜੀ। ਜੀ।
ਜੀ।
ਸੋ ਭਾਈ ਸਾਹਿਬ, ਸਵਾਲ ਹੈਗਾ ਵੀ ਤਰਨਤਾਰਨ ਦੇ ਵਿੱਚ ਜਿਹੜੇ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਉਹ ਸ਼ਾਮਲ ਹੋਏ ਹੈ, ਪਹਿਲਾਂ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਹੜੇ 3 ਵਾਰੀ ਉੱਥੋਂ ਵਿਧਾਇਕ ਵੀ ਰਹੇ ਹੈਗੇ ਨੇ।
ਜੀ।
ਸੋ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਬੜੇ ਵੱਡੇ ਇਲਜ਼ਾਮ ਲਾਏ ਗਏ ਕੋਰਟ ਦੇ ਵਿੱਚ, ਕਹਿੰਦੇ ਉਹਨਾਂ ਦੇ ਵੱਡੇ ਵੱਡੇ ਕੇਸ ਨੇ, ਨਸ਼ਿਆਂ ਦੇ ਸੌਦਾਗਰ ਸੀਗੇ ਉਹ।
ਜੀ।
ਲੇਕਿਨ ਇੱਕ ਪਾਸੇ bhagwant mann ਕਹਿੰਦਾ ਵੀ ਯੁੱਧ ਨਸ਼ਿਆਂ ਵਿਰੁੱਧ, ਇਸ ਮਾਮਲੇ ਨੂੰ ਕਿਵੇਂ ਵੇਖਦੇ ਹੋ?
ਜੀ। ਜੀ। ਵੇਖੋ ਜੀ, ਇਹ ਜਿਹੜਾ ਮਾਮਲਾ ਨਾ ਸਾਡੇ ਨਾਲੋਂ ਜਿਹੜੇ ਉੱਥੇ ਦੇ ਵਰਕਰ ਆ ਨਾ ਝਾੜੂ ਪਾਰਟੀ ਦੇ, ਭਗਵੰਤ ਮਾਨ ਦੇ, ਉਹ ਬੜਾ ਵਧੀਆ ਦੱਸ ਸਕਦੇ ਆ, ਕਿਉਂਕਿ ਉਹਨਾਂ ਨਾਲ ਵੇਖੋ ਬਹੁਤ ਜ਼ਿਆਦਾ ਧੱਕਾ ਹੋਇਆ।
ਜੀ। ਜੀ। ਜੀ।
ਇੱਕ ਬੰਦਾ 2012 ਤੋਂ ਲੈ ਕੇ 2025 ਤੱਕ ਇੱਕ ਪਾਰਟੀ ਦੀਆਂ ਦਰੀਆਂ ਵਿਛਾਉਂਦਾ ਰਿਹਾ ਹੋਵੇ, ਰਾਤ ਦਿਨ ਮਿਹਨਤ ਕੀਤੀ ਹੋਵੇ ਤੇ ਪਾਰਟੀ ਤੋਂ ਉਹਨੂੰ ਬੜੀ ਆਸ ਹੋਵੇ ਤੇ ਪਾਰਟੀ ਨੇ ਮੇਰੇ ਨਾਲ ਖੜਨਾ, ਮੇਰੇ ਜੋ ਵੀ ਮੈਨੂੰ ਮੇਰਾ ਹੱਕ ਬਣਦਾ ਮੈਨੂੰ ਦਊਗੀ।
ਜੀ।
ਲੇਕਿਨ ਜਦੋਂ ਹੱਕ ਦੀ ਗੱਲ ਆਵੇ ਤੇ ਉਦੋਂ ਆਪਾਂ ਜਿਹੜਾ ਕਰਪਟ ਬੰਦਾ ਹੋਵੇ, ਜਿਹਦੇ ਉੱਤੇ ਐਲੀਗੇਸ਼ਨ ਲੱਗਦੇ ਹੋਣ, ਉਹ ਲਿਆ ਕੇ ਆਪਾਂ ਉਹਨੂੰ ਆਪਣੀ ਪਾਰਟੀ ਜੁਆਇਨ ਕਰਾ ਕੇ ਤੇ ਟਿਕਟ ਦਾ ਦਾਅਵੇਦਾਰ ਕਰ ਦਈਏ।
ਜੀ। ਜੀ।
ਇਹ ਤੇ ਹੁਣ ਉਹਨਾਂ ਦੇ ਜਿਹੜੇ ਭੰਬੱਕੜ ਆ ਜਾਂ ਵਰਕਰ ਆ, ਉਹ ਹੀ ਦੱਸ ਸਕਦੇ ਵੀ ਉਹਨਾਂ ਦੇ ਦਿਲਾਂ ਦੇ ਉੱਤੇ ਕੀ ਬੀਤ ਰਹੀ ਆ।
ਜੀ।
ਕਿਉਂਕਿ ਇਹ ਵੇਖੋ ਜੀ, ਠੀਕ ਹੈ ਉਹਨਾਂ ਦੇ ਨਾਲ ਇਹਨਾਂ ਦੇ ਨਾਲ ਅੱਜ ਤੁਰੇ ਫਿਰਦੇ ਹੋਣਗੇ, ਪਰ ਅੰਦਰੋਂ ਉਹ ਬਹੁਤ ਦੁਖੀ ਹੋਣਗੇ। ਘੱਟੋ ਘੱਟ ਇੱਕ ਬੰਦਾ 8-8 10-10 ਵੋਟਾਂ ਲੈ ਕੇ ਇਹਨਾਂ ਦੀਆਂ ਪਊਗਾ।
ਤੁਹਾਨੂੰ ਕੀ ਲੱਗਦਾ ਇਹ ਚੀਜ਼ਾਂ ਦਾ ਅਸਰ 2027 ਦੇ ਵਿੱਚ ਪੂਰਾ ਪਵੇਗਾ?
ਪੈ ਗਿਆ ਜੀ, ਪਊਗਾ ਨਹੀਂ, ਪੈ ਗਿਆ।
ਜੀ।
2027 'ਚ ਅਸੀਂ ਤੇ ਇਹ ਗੱਲ ਕਹਿ ਰਹੇ ਹਾਂ, ਜੇ ਨਹੀਂ ਇਹਨਾਂ ਨੂੰ ਅਸਰ ਪੈਣਾ ਤੇ ਫਿਰ ਭਾਈ ਇਹ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਕਿਉਂ ਇਹਨਾਂ ਨੇ ਉਹਨਾਂ ਨੂੰ ਟੌਰਚਰ ਕਰ ਜਾਂ ਉਹਨਾਂ ਦੇ ਵੇਖੋ ਐਡੇ ਐਡੇ ਵੱਡੇ ਵੱਡੇ ਗਲਤ ਐਲੀਗੇਸ਼ਨ ਲਾ ਰਹੇ ਆ। ਇਹ 2027 ਦੀ ਸਾਰੀ ਗੇਮ ਆ।
ਜੀ।
2027 ਦਾ ਕਰਕੇ ਜੇ ਡਰਨਾ ਹੋਏ ਇਹਨਾਂ ਨੂੰ, ਇੱਕ ਮੈਂ ਚੀਜ਼ ਤੇ ਤੁਹਾਨੂੰ ਨੇ ਵਾਅਦਾ ਕਰਦਾ, ਜੇ ਮੰਨ ਲਓ ਅਕਾਲੀ ਦਲ ਵਾਰਸ ਪੰਜਾਬ ਦੇ ਤਰਨਤਾਰਨ ਤੋਂ ਇਲੈਕਸ਼ਨ ਨਹੀਂ ਲੜਦੇ, ਫਿਰ ਇਹਨਾਂ ਨੂੰ ਹਰਮੀਤ ਸੰਧੂ ਨੂੰ ਲੈਣ ਦੀ ਲੋੜ ਹੀ ਨਹੀਂ।
ਜੀ। ਹੂੰ।
ਇਹ ਨਾ ਸਿਰਫ ਇਹ ਨਹੀਂ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਜੀ ਇਲੈਕਸ਼ਨ ਜਿੱਤੀਏ। ਅਜੇ ਤੁਸੀਂ ਇਲੈਕਸ਼ਨ ਆ ਲੈਣ ਦਿਓ, ਇਹ ਇਲੈਕਸ਼ਨ ਵੇਖਿਓ ਇਹਨਾਂ ਨੇ ਕੀ ਕੁਛ ਕਰਨਾ ਵਾ, ਕਿੰਨਾ ਧੱਕਾ ਕਰਨਾ ਵਰਕਰਾਂ ਦੇ ਨਾਲ, ਆਪਣੇ ਵੋਟਰਾਂ ਦੇ ਨਾਲ, ਇਹਨਾਂ ਨੇ ਬੜਾ ਕੁਛ ਕਰਨਾ ਵਾ ਕਿ ਵੀ ਅਸੀਂ ਕਿ
ਜੀ। ਇੱਥੇ ਭਾਜੀ ਇੱਕ ਹੋਰ ਸਵਾਲ ਹੈਗਾ, ਕਹਿੰਦੇ ਵੀ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਜਿਨ੍ਹਾਂ ਦੀ ਮੌਕੇ ਤੇ, ਉਹ ਹਮੇਸ਼ਾ ਹੀ ਜਿਮਨੀ ਚੋਣ ਜਿੱਤਦੀ ਆਈ ਹੈ।
ਬਿਲਕੁਲ ਜਿੱਤ ਦੀ ਤੇ ਆਈ ਆ, ਜਿੱਤ ਦੀ ਤੋਂ ਆਈ ਜੇ ਕੁਛ ਕੀਤਾ ਹੋਵੇ। ਤੁਸੀਂ ਮੈਨੂੰ ਦੱਸ ਦਿਓ 3, 3.5 ਸਾਲਾਂ 'ਚ ਇਹ ਸਰਕਾਰ ਨੇ ਕੀ ਕੀਤਾ?
ਜੀ।
ਗੱਲ ਤੇ ਇਹ ਨਾ, ਜਿਮਨੀ ਚੋਣ ਤੇ ਤਾਂ ਹੀ ਜਿੱਤਣਗੇ ਨਾ ਜੇ ਮੰਨ ਲਓ ਇਹਨਾਂ ਦੇ ਮਨ ਦੇ ਵਿੱਚ ਕਿਤੇ ਇਹ ਹੋਵੇ ਵੀ ਅਸੀਂ ਲੁਧਿਆਣੇ ਵਾਲੀ ਸੀਟ ਜਿੱਤ ਲਈ ਆ।
ਨਹੀਂ, ਲੋਕ ਤਾਂ ਇਹ ਗੱਲ ਕਰਦੇ ਵੀ ਦੇਰ ਆਏ ਦਰੁਸਤ ਆਏ,
ਨਹੀਂ, ਕਿੱਥੇ ਆਏ ਨਾ ਦਰੁਸਤ, ਸਾਨੂੰ ਵੀ ਦੱਸ ਦੇਣਾ ਕਿੱਥੇ ਆਏ ਕਿੱਥੇ ਦਰੁਸਤ। ਤੁਸੀਂ ਮੈਂ ਬਿਲਕੁਲ ਬਿਲਕੁਲ ਨਸ਼ਾ ਮੁੱਦਾ, ਤੁਸੀਂ ਪਿੰਡਾਂ 'ਚ ਆ ਜਾਓ।
ਜਿਵੇਂ ਨਸ਼ਿਆਂ ਦੇ ਮੁੱਦੇ ਤੇ ਆਏ ਸੀਗੇ।
ਕੀ ਆ, ਕੱਲ੍ਹ ਪਰਸੋਂ ਤੁੜ ਪਿੰਡ ਦੇ ਵਿੱਚ ਇੱਕ ਕਿੱਡਾ ਵਧੀਆ ਇਤਿਹਾਸਕ ਪਿੰਡ ਆ, ਜਥੇਦਾਰ ਮਨਮੋਹਨ ਸਿੰਘ ਤੋੜ ਦੇ ਨਾਂ ਤੇ ਪਿੰਡ 'ਚ ਬਸ ਨਾਮ ਪਿੰਡ ਆ ਉਹਨਾਂ ਦਾ।
ਜੀ ਜੀ।
ਤੇ ਉੱਥੋਂ ਕੱਲ੍ਹ ਪਰਸੋਂ ਇਹ ਕੀ ਕਹਿੰਦਾ ਕਿ ਡੈਥਾਂ ਨਹੀਂ ਹੋ ਰਹੀਆਂ। ਇਹਨਾਂ ਦੇ 31 ਮਈ ਦੀ ਡੈਡਲਾਈਨ ਦਿੱਤੀ ਸੀ ਕਿ 31 ਮਈ ਤੋਂ ਬਾਅਦ ਡੈਥਾਂ ਨਹੀਂ ਹੋ ਰਹੀਆਂ ਨਸ਼ੇ ਦੇ ਨਾਲ।
ਜੀ
ਬਹੁਤ ਨਸ਼ੇ ਨਾਲ ਅਜੇ ਕੋਈ ਨਸ਼ਾ ਖਤਮ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ, ਕੁਝ ਪਰਸੈਂਟ ਵੀ ਨਹੀਂ ਹੋਇਆ।
ਜੀ।
ਮੈਂ ਸਿਰਫ ਹਾਂ ਇੰਨਾ ਵਾ ਵੀ ਅੱਗੇ ਬੰਦੇ ਨੂੰ ਥੋੜ੍ਹੀ ਮਿਹਨਤ ਘੱਟ ਕਰਨੀ ਪੈਂਦੀ, ਹੁਣ ਵੱਧ ਕਰਨੀ ਪੈਂਦੀ ਆ। ਹੁਣ ਵੱਧ ਮਿਹਨਤ।
ਭਾਈ ਸਾਹਿਬ, ਇਹਨਾਂ ਨੇ ਇੱਕ ਨਾ ਮੈਂ ਨਿਊਜ਼ ਸੁਣ ਰਿਹਾ ਸੀਗਾ, ਮੈਂ ਤੁਹਾਡੀ ਗੱਲ ਦੇ ਵਿੱਚੋਂ ਬੋਲਿਆ, 100 ਕੁਛ 45 ਪਿੰਡ ਕਹਿੰਦੇ ਵੀ ਬਿਲਕੁਲ ਨਸ਼ੇ ਤੋਂ ਮੁਕਤ ਹੋ ਚੁੱਕੇ ਕਹਿੰਦੇ।
ਮੈਂ ਭਾਜੀ ਮੈਨੂੰ 145 ਵੀ ਛੱਡੋ, ਟੋਟਲ ਪੰਜਾਂ ਪਿੰਡਾਂ ਦੇ ਨਾਂ ਦੱਸ ਦੇਣ ਜਿਹੜੇ ਨਸ਼ੇ ਤੋਂ ਮੁਕਤ ਹੋਏ, ਵਿਦ ਨਾਂ। ਗੱਲਾਂ ਹਵਾ 'ਚ ਤੀਰ ਨਹੀਂ, ਨਾਂ ਦੱਸ ਦੇਣ ਵੀ ਆਹ ਪੰਜ ਪਿੰਡ ਆ ਜਿੱਥੋਂ ਨਸ਼ਾ ਨਹੀਂ ਮਿਲਦਾ, ਤੇ ਮੈਂ ਇਹਨਾਂ ਨੂੰ ਮੰਨ ਜਾਊਂਗਾ ਵੀ ਸਰਕਾਰ ਆਪਣਾ ਜਿੰਨਾ ਕੰਮ ਕਰਨਾ ਇਹ ਕਰ ਗਈ ਆ।
ਜੀ। ਹੂੰ।
ਸਿਰਫ ਪੰਜ ਪਿੰਡ, 145 ਦੇ ਭਾਜੀ ਬਹੁਤ ਜ਼ਿਆਦੇ ਆ।
ਜੀ।
ਹਾਂ, ਪੂਰੇ ਪੰਜਾਬ 'ਚੋਂ। ਲੇਕਿਨ ਪਤਾ ਕੀ ਗੱਲ ਕੀ ਆ, ਸਟੇਜਾਂ ਦੇ ਉੱਤੋਂ ਡਰਾਮੇ ਕਰੀ ਜਾਣੇ, ਸਟੇਟ ਨਹੀਂ ਚਲਾਉਣੀ, ਸਟੇਜ ਚਲਾਉਣੀ ਬਹੁਤ ਸੌਖੀ ਆ। ਇਹ ਸਟੇਜਾਂ ਚਲਾ ਰਹੇ, ਸਟੇਟ ਨਹੀਂ ਚਲਾ ਰਹੇ।
ਜੀ।
ਤੇ ਗੱਲ ਇਹ ਆਉਂਦੀ ਵੀ ਜਦੋਂ ਗਰਾਊਂਡ ਤੇ ਆ ਕੇ ਵਿਚਰਦੇ ਨਾ, ਅਸੀਂ ਹੁਣ ਪਿੰਡਾਂ 'ਚ ਜਾਂਦੇ ਆ। ਮੈਂ ਪਰਸੋਂ ਭਾਜੀ ਆਪਣੇ ਅਕਾਲੀ ਦਲ ਵਾਰਸ ਪੰਜਾਬ ਦੀ ਮੀਟਿੰਗ ਲਾਈ ਧਿਆਨਪੁਰ, ਤੇ ਬੀਬੀ ਮੇਰੇ ਕੋਲ ਰੋਈ ਆ ਉੱਥੇ, ਕੱਲਾ ਕੱਲਾ ਪੁੱਤ ਆ।
ਜੀ।
ਉਹ ਆਂਦੀ ਭਾਜੀ ਪੁੱਤ ਮੇਰਾ ਕਿਸੇ ਨਾ ਕਿਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਕਿਸ ਤਰ੍ਹਾਂ ਗੱਲ ਕਰਕੇ ਮੇਰਾ ਪੁੱਤ ਬਚਾ ਲਓ, ਨਸ਼ੇ ਨਾਲ ਰੋਜ਼ ਮੈਨੂੰ ਕੁੱਟਦਾ, ਰੋਜ਼ ਮੇਰੇ ਕੋਲ ਪੈਸੇ ਖੜਦਾ, ਦੋ ਭੈਣਾਂ ਕੱਲਾ ਪੁੱਤ ਆ, ਦੱਸੋ ਉਹ ਪਿੰਡ ਪੰਜਾਬ 'ਚ ਨਹੀਂ ਵਸਦਾ?
ਜੀ। ਜੀ
ਕਿੱਥੇ ਵਸਦਾ ਪਿੰਡ ਉਹ?
ਜੀ।
ਇਹ ਸਿਰਫ ਭਾਜੀ ਡਰਾਮੇ ਕੀਤੇ ਜਾ ਰਹੇ, ਗਰਾਊਂਡ ਤੇ ਨਹੀਂ ਕੋਈ ਵੇਖਿਆ ਜਾ ਰਿਹਾ।
ਬਿਲਕੁਲ
ਅਸੀਂ ਸਾਡਾ ਇਹ ਸਰਕਾਰ ਨਾਲ ਅਸੀਂ ਕੋਈ ਵਿਰੋਧ ਨਹੀਂ ਆਨੇ ਕਰਦੇ, ਪਰ ਅਸੀਂ ਤੁਸੀਂ ਵੀ ਕਿਸੇ ਇਹ ਮੁੱਦੇ ਤੇ ਕੋਈ ਨਾ ਕੋਈ ਤੇ ਵਿਚਾਰ ਕਰੋ, ਕੋਈ ਸੁਹਿਰਦ ਗੱਲ ਕਰੋ, ਡਰਾਮੇ ਨਾ ਕਰੋ।
ਜੀ। ਜੀ।
ਜੇ ਆਪਾਂ ਵੇਖੋ ਮੋਦੀ ਨੂੰ ਗਲਤ ਕਹਿੰਦੇ ਆ ਵੀ ਤਿੰਨ ਕਾਲੇ ਕਾਨੂੰਨ ਲੈ ਗਿਆ, ਜਿਹੜੀ ਹੁਣ ਲੈਂਡ ਪੂਲਿੰਗ ਪਾਲਿਸੀ ਲੈ ਗਿਆ, ਕੀ ਇਹ ਸਹੀ ਆ?
ਹੂੰ।
ਇੱਥੋਂ ਤੱਕ ਇਹਨਾਂ ਦੇ ਐਲੀਗੇਸ਼ਨ ਲਾ ਤੇ ਜਿਹਦੀ ਕਿਸਾਨ ਦੀ ਫੋਟੋ ਲਾ ਰਹੇ ਆ, ਉਹ ਕਿਸਾਨ ਇਹਨਾਂ ਦਾ ਵਿਰੋਧ ਕਰ ਰਿਹਾ ਵਾ ਵੀ ਮੇਰੀ ਤੁਸੀਂ ਫੋਟੋ ਨਜਾਇਜ਼ ਲਾਤੀ, ਮੈਂ ਤਾਂ ਲੈਂਡ ਪੂਲਿੰਗ ਦੇ ਉਲਟੇ ਆ, ਮੈਂ ਜ਼ਮੀਨ ਦੇਣ ਕੇ ਖੁਸ਼ ਨਹੀਂ ਆ।
ਜੀ। ਹੂੰ।
ਇਹ ਕਰਤੂਤ ਥੋੜਾ ਇਹਨਾਂ ਦੀ ਕੋਈ।
ਜੀ।
ਜੀ
ਸੋ ਭਾਈ ਸਾਹਿਬ ਜੀ, ਅਖੀਰਲਾ ਸਵਾਲ ਕਰਦੇ ਵੀ ਗਾਇਕ ਬੀਰ ਸਿੰਘ ਹੈਗੇ ਨੇ ਜਿਹੜੇ, ਕਹਿੰਦੇ ਵੀ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇਗਾ, ਸ਼ਹੀਦੀ ਸ਼ਤਾਬਦੀ ਦੇ ਚਲਦਿਆਂ ਕਹਿੰਦੇ ਵੀ ਭੁੱਲ ਗਏ ਮਰਿਆਦਾ, ਰੋਮਾਂਟਿਕ ਗੀਤ ਪੇਸ਼ ਕਰਨ ਤੇ ਸਿੱਖ ਸੰਗਤਾਂ ਦੇ ਵਿੱਚ ਵੱਡਾ ਰੋਸ ਹੈ।
ਜੀ ਹਾਂਜੀ ਜੀ।
ਤੁਹਾਨੂੰ ਕੀ ਇਸ ਤੇ ਕੀ ਕਹਿਣਾ ਤੁਹਾਡਾ?
ਵੇਖੋ ਜੀ, ਅਸੀਂ ਤੇ ਵੀਰ ਸਿੰਘ ਖਾਲਸਾ ਜੀ ਉਹਨਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਜੇ ਨੌਜਵਾਨ ਸੁਣਦੇ ਆ ਨਾ, ਤੇ ਨੌਜਵਾਨ ਨੂੰ ਚੰਗੀ ਸੇਧ ਦਿਓ।
ਜੀ। ਜੀ।
ਕਿਸੇ ਵੀ ਨੂੰ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਨੌਜਵਾਨ ਕਿਉਂ ਪਿਆਰ ਕਰਦੇ?
ਜੀ।
ਇਸੇ ਕਰਕੇ ਪਿਆਰ ਕਰਦੇ ਆ ਵੀ ਨੌਜਵਾਨਾਂ ਨੂੰ ਉਹ ਗਲ ਨਾਲ ਲਾਉਂਦੇ, ਨੌਜਵਾਨਾਂ ਦਾ ਦਰਦ ਸਮਝਦੇ, ਤੇ ਅਸੀਂ ਵੀਰ ਸਿੰਘ ਖਾਲਸਾ ਨੂੰ ਕਹਿੰਦੇ ਵੀ ਇਹੋ ਜਿਹਾ ਆਪਾਂ ਨੂੰ ਤਾਂ ਪਤਾ ਨਾ।
ਜੀ।
ਹੁਣ ਇੱਕ ਜਿੱਦਾਂ ਵੀਰ ਸਿੰਘ ਕਹਿ ਰਹੇ ਆ ਵੀ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਵੀ ਇਹਨਾਂ ਨੇ ਕੀ ਪ੍ਰੋਗਰਾਮ ਰੱਖਿਆ, ਮੈਨੂੰ ਦੱਸਿਆ ਨਹੀਂ ਗਿਆ, ਪਰ ਆਪਾਂ ਨੂੰ ਤਾਂ ਪਤਾ ਨਾ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ।
ਜੀ।
ਆਪਾਂ ਨੂੰ ਇਹ ਆਪਾਂ ਆਪਣੇ ਇਤਿਹਾਸ ਤੋਂ ਖਾਸ ਕਰਕੇ ਵੀਰ ਸਿੰਘ ਖਾਲਸਾ ਵੀ ਇਸ ਚੀਜ਼ ਤੇ ਬਹੁਤ ਉਹਨਾਂ ਦੀ ਨੌਲੇਜ ਆ, ਉਹਨਾਂ ਨੂੰ ਪੁੱਛਣ ਦੀ ਲੋੜ ਕੋਈ ਨਹੀਂ ਆ।
ਜੀ।
ਉਹਨਾਂ ਨੂੰ ਇਹੋ ਜਿਹੀ ਚੀਜ਼ ਤੋਂ ਕਦੀ ਵੀ ਨਹੀਂ ਕਰਨਾ, ਪਰ ਇੱਕ ਬਹੁਤ ਗਲਤ ਜੋ ਕੰਮ ਹੋਇਆ, ਸਹੀ ਨਹੀਂ ਕੰਮ ਹੋਇਆ ਜੀ।
ਜੀ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਪੰਜਾਬ ਦੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।